ਗੁਰਪ੍ਰੀਤ ਜੀ, ਬੇਲਰ ਦੇ ਵਿੱਚ ਜਿਵੇਂ ਕਿਸਾਨਾਂ ਨਾਲ ਗੱਲ ਹੁੰਦੀ ਆ, ਨੋਟਰ ਦਾ ਬਹੁਤ ਵੱਡਾ ਰੋਲ ਹੁੰਦਾ। ਨੋਟਰ ਬਾਰੇ ਮੇਰੇ ਕਿਸਾਨਾਂ ਨੂੰ ਜ਼ਰੂਰ ਸਮਝਾਓ।
ਜਿਹੜਾ HD ਨੋਟਰ ਇਹਦੇ ਵਿੱਚ ਲੱਗਿਆ ਗਿਆ, ਲਗਾਇਆ ਗਿਆ, ਉਹ ਵੀ ਜਿਹੜਾ ਜਰਮਨ ਦੀ ਟੈਕਨੋਲੋਜੀ ਦੇ ਨਾਲ ਬਣਿਆ ਹੋਇਆ ਨੋਟਰ ਆ। ਇਹਦੇ ਵਿੱਚ ਗੱਠ ਖੁੱਲਣ ਦੀ 0% ਕੰਪਲੇਂਟ ਆ, 0%। ਮੈਂ 1-2% ਵੀ ਨਹੀਂ ਕਹਿੰਦਾ, 0% ਕੰਪਲੇਂਟ ਆ ਇਹਦੇ ਵਿੱਚ। HD ਨੋਟਰ ਇਹ ਬਣਾਇਆ ਗਿਆ ਜਰਮਨ ਟੈਕਨੋਲੋਜੀ ਦੇ ਹਿਸਾਬ ਨਾਲ, ਜਿਹਦੀ ਜ਼ੀਰੋ ਕੰਪਲੇਂਟ ਆ। ਉਸ ਤੋਂ ਬਾਅਦ ਇਹਦੇ ਅੰਦਰ ਬੇਲ ਹੋਲਡਰ ਲੱਗੇ ਹੋਏ ਨੇ।
ਜੀ ਜੀ
ਜਿਹੜੇ ਮੈਂ ਤੁਹਾਨੂੰ ਗੱਲ ਕਰਦਾ ਸੀ ਪਿਸਟਨ ਦੀ, ਇਹਦੀ ਗੱਠ ਆ ਜਿਹੜੀ ਉਨੀ ਹੀ ਸਾਈਜ਼ ਦੇ, ਜਿੰਨਾ ਆਮ ਬੇਲਰ ਕੋਈ ਗੱਠ ਬਣਾਉਂਦਾ, ਉਨੀ ਹੀ ਸਾਈਜ਼ ਦੀ ਗੱਠ, 4 ਕਿਲੋ ਗੱਠ ਦੇ ਵਿੱਚ weight ਜ਼ਿਆਦਾ ਹੋਊਗਾ ਜਿਹੜਾ ਇਹਦੇ
ਮਤਲਬ ਜੇ ਕਿਸੇ ਹੋਰ ਬੇਲਰ ਦੀ ਇੱਕੋ ਜੀ, ਮੰਨ ਲਓ 3 ਫੁੱਟ ਦੀ ਬੇਲ ਹੈ, ਕਿਸੇ ਹੋਰ ਬੇਲਰ ਦੀ ਬਣਾਈ ਹੈ ਤੇ ਆਪਣੀ ਬਣਾਈ ਹੈ, 3 ਤੋਂ 4 ਕਿਲੋ ਆਪਣੇ ਵਾਲੀ ਭਾਰੀ ਹੋਊ।
ਭਾਰੀ ਹੋਊਗੀ।
ਕਿਸਾਨ ਵੀਰੋ, ਬਹੁਤ ਵੱਡੀ।
ਹਾਂ, ਉਹਦੇ ਨਾਲ ਕੀ ਹੈ, ਸਭ ਤੋਂ ਵੱਡੀ ਚੀਜ਼ ਕੀ ਹੈ, ਤੁਹਾਡਾ 6ਵੇਂ ਗੇੜੇ ਬਾਅਦ ਇੱਕ ਗੇੜਾ ਬਚਦਾ, ਉਹਦੇ ਵਿੱਚ ਤੁਹਾਡਾ ਤਾਗਾ ਬਚਦਾ, ਲੇਬਰ ਬਚਦੀ ਆ, ਤੇਲ ਬਚਦਾ, ਤੇ ਇੱਕ 6 ਗੇੜਿਆਂ ਬਾਅਦ ਇੱਕ ਗੇੜਾ ਬਚ ਗਿਆ। ਦੇਖੋ ਕਿੱਡਾ
ਨਾਲੇ ਪੁੰਨ ਨਾਲੇ ਫਲੀਆਂ, ਇੱਕ ਗੇੜਾ 5-6 ਗੇੜਿਆਂ ਬਾਅਦ ਬਚ ਗਿਆ, ਡੀਜ਼ਲ ਫ੍ਰੀ, ਡਰਾਈਵਰ ਫ੍ਰੀ, ਸਾਰਾ ਕੁਝ
ਸਾਰਾ ਕੁਝ ਫ੍ਰੀ ਹੈ।